Punjab U S A ਅਦਾਰੇ ਦਾ। ਤੇ ਸ਼ੁਰੂਆਤ ਤੋਂ ਪਹਿਲਾਂ ਮੈਂ ਦੱਸਣਾ, ਮੈਂ ਵੀ ਉੱਥੇ ਯੂ ਐਸ ਏ ਦੇ ਪੰਜਾਬੀ ਰੇਡੀਓ ਯੂ ਐਸ ਏ ਦੇ ਚੈਨਲ ਤੇ।
ਬੜੀ ਖੁਸ਼ੀ ਦੀ ਗੱਲ ਹੈ ਜੀ, ਹਨਾ।
ਹਾਂਜੀ, ਸੋ ਆਪਾਂ ਇਸ ਯੂ ਐਸ ਏ ਦਾ ਆਪਣਾ ਪਲੇਟਫਾਰਮ ਹੈ।
ਜੀ ਜੀ
ਮੈਨੂੰ ਇਨਵਾਈਟ ਕੀਤਾ ਗਿਆ ਸੀ ਅਮਰੀਕ ਸਿੰਘ ਤਲਵੰਡੀ ਹੋਰਾਂ ਵੱਲੋਂ, ਆਪਣੇ Bhatti Bhariwala ਸੇਵਾ ਸਿੰਘ ਨਾਰਥ ਹੋਰਾਂ ਨੇ।
ਜੀ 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 ਜੀ
ਮੈਂ ਸਪੈਸ਼ਲੀ ਉੱਥੋਂ ਇਹ ਮੇਲੇ ਦਾ ਪ੍ਰੋਗਰਾਮ, ਆਹ ਮੇਲਾ ਕਹਿ ਲਓ, ਮੇਲੇ ਦਾ ਪ੍ਰੋ ਹਾਂ, ਸਪੈਸ਼ਲ
ਸਪੈਸ਼ਲ ਆਏ ਹੋ ਇੰਗਲੈਂਡ ਤੋਂ ਇੱਥੇ ਤੱਕ?
ਨਹੀਂ, ਅਮਰੀਕਾ ਤੋਂ,
ਇਸੇ ਵਾਸਤੇ ਆਇਆ ਯੂ ਐਸ ਏ,
ਅੱਛਾ ਜੀ,
ਅਮਰੀਕਾ ਤੋਂ।
ਅਮਰੀਕਾ ਤੋਂ, ਅਮਰੀਕਾ ਤੋਂ।
ਅਮਰੀਕਾ ਤੋਂ, ਯੂ ਐਸ।
ਹਾਂਜੀ ਹਾਂਜੀ ਹਾਂਜੀ।
ਜੀ ਜੀ ਜੀ
ਤੇ ਬੜੀ ਖੁਸ਼ੀ ਹੋਈ ਜਦੋਂ ਪਤਾ ਲੱਗਾ ਪਹਿਲੀ ਵਾਰ ਇਹ ਵੱਡਾ ਉਪਰਾਲਾ ਹੋ ਰਿਹਾ, ਜਿਹੜਾ ਗੀਤਕਾਰਾਂ ਦਾ ਮੇਲਾ ਲੱਗ ਰਿਹਾ।
ਹਾਂਜੀ ਹਾਂਜੀ ਹਾਂਜੀ
ਉਹਦੇ ਨਾਲ ਰਾਇਲਟੀ ਦਾ ਵੀ ਗੱਲਬਾਤ ਜਿਸ ਤਰ੍ਹਾਂ ਵੀਰ ਨੇ ਦੱਸਿਆ, ਉਹ ਰਾਇਲਟੀ ਮਿਲੂਗੀ, ਰੈਕਗਨੀਸ਼ਨ ਮਿਲੂਗੀ, ਕਿਉਂਕਿ ਆਮ ਕਰਕੇ ਗੀਤਕਾਰ ਨੂੰ ਅਣਗੌਲਿਆ ਕੀਤਾ ਜਾਂਦਾ, ਪਰੇ ਕੀਤਾ ਜਾਂਦਾ ਜਾਂ ਮਨਮਰਜ਼ੀ ਨਾਲ।
ਬਹੁਤ ਫਰਕ ਪਊਗਾ ਜੀ। ਹਾਂਜੀ ਹਾਂਜੀ ਪਰੇ ਪਰੇ ਕਰ ਦਿੱਤਾ ਜਾਂਦਾ। ਹਾਂਜੀ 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 ਹਾਂਜੀ
ਕਈ ਬੰਦਿਆਂ ਨੂੰ ਤਾਂ ਮਿਸਯੂਜ਼ ਕਰਕੇ ਵੀ ਉਹ ਬੰਦੇ ਅੱਕ ਕੇ ਗਾਉਣ ਲੱਗੇ ਹੈਗੇ ਆ।
ਜੀ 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 ਗਾ ਵੀ ਸਕਦੇ ਹਾਂ, ਸਹੀ ਗੱਲ ਹੈ
ਉਹ ਕਹਿੰਦੇ ਅਸੀਂ ਜਦੋਂ ਲਿਖ ਸਕਦੇ ਗਾ ਕਿਉਂ ਨਹੀਂ ਸਕਦੇ? ਹਾਂਜੀ, ਉਹ ਬੰਦੇ ਬਹੁਤ ਸੋਹਣੇ ਗਾਏ ਆ। ਇਹ ਬੜਾ ਸੋਹਣਾ ਉਪਰਾਲਾ ਤੁਹਾਡਾ ਸਾਰਿਆਂ ਦਾ ਰਲ ਮਿਲ ਕੇ।
ਜੀ।
ਤੇ ਇਹ ਆਪਾਂ ਕਹਿ ਕਹਿੰਦੇ ਸੀ ਵੀ ਨਵੇਂ ਮੁੰਡੇ ਆ ਗਏ, ਨਵਾਂ ਕਰਕੇ ਪੁਰਾਣਿਆਂ ਦਾ ਕਲਚਰ ਚਲਾ ਗਿਆ। ਨਹੀਂ, ਪੁਰਾਣਿਆਂ ਦਾ ਕਲਚਰ ਨਹੀਂ ਜਾਊਗਾ।
ਨਹੀਂ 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 ਨਹੀਂ
ਜੜ੍ਹਾਂ ਜਿੰਨੀਆਂ ਮਰਜ਼ੀ ਡੂੰਘੀਆਂ ਚਲੀਆਂ ਜਾਣ, ਦਰਖਤ ਜੜ੍ਹਾਂ ਦੇ ਸਿਰ 'ਤੇ ਖੜ੍ਹਾ ਹੁੰਦਾ, ਪੱਤੇ ਜਿੰਨੇ ਮਰਜ਼ੀ ਉਹ ਕਰਨ।
ਸਹੀ ਗੱਲ, ਖੜਾ ਨਾ ਖੜਾ ਜੀ।
ਸੋ ਪੁਰਾਣੇ ਜਿੰਨੇ ਕਲਾਕਾਰ ਹੈ, ਗਾਇਕ ਹੈ, ਲੇਖਕ ਹੈ, ਸਭ ਨੂੰ ਇਕੱਠੇ ਹੋਣ ਦਾ ਮੌਕਾ ਮਿਲੂਗਾ। ਤੇ ਬਹੁਤ ਇਹਨਾਂ ਦਾ ਵੱਡਾ ਉਪਰਾਲਾ ਹੈ ਤੇ ਮਹਾਰਾਜ ਚੜ੍ਹਦੀ ਕਲਾ ਰੱਖੇ, ਅੱਗੇ ਤੋਂ ਵੀ ਵੱਧ ਚੜ੍ਹ ਕੇ ਉਦੋਂ ਵੀ ਵਧੀਆ ਵਧੀਆ ਤਰੀਕੇ ਨਾਲ ਅਸੀਂ ਵੱਧ ਤੋਂ ਵੱਧ ਹੋਰ ਵੀ ਬੰਦੇ, ਅਗਰ ਜਦੋਂ ਸਾਨੂੰ ਪਤਾ ਲੱਗ ਗਿਆ ਵੀ ਫਰਵਰੀ 'ਚ ਹੋਣਾ, ਬੰਦੇ ਆਪਣੇ ਨਾਲ ਜੁੜਨਗੇ।
ਜੀ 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 ਹਾਂਜੀ, ਜੋੜੀਏ ਨਾਲ ਦੀ ਨਾਲ ਆਪਾਂ। ਹਾਂ ਜੀ ਜੀ
ਤਨ ਮਨ ਧਨ ਨਾਲ ਸਾਰੇ ਵਾਲੇ ਪਾਸੋਂ ਧੰਨਵਾਦ।
ਧੰਨਵਾਦ ਦੋਸਤੋ ਬਹੁਤ ਬਹੁਤ। ਬਾਈ ਤਰੀਕ ਨੂੰ ਮੇਲੇ ਤੇ ਜ਼ਰੂਰ ਪਹੁੰਚਣਾ ਸਾਰੇ ਵੀਰਾਂ ਨੂੰ ਜੀ ਆਇਆਂ ਸੱਦਾ, ਧੰਨਵਾਦ।
ਸਤਿ ਸ਼੍ਰੀ ਅਕਾਲ ਜਿੰਨੇ ਵੀ ਆਏ ਆ। ਤੇ ਮੈਂ ਸਪੈਸ਼ਲੀ Bhariwala ਸਾਹਿਬ ਦੇ ਪਾਲੀ ਦੇਣ ਵਾਲੇ ਸਾਰਿਆਂ ਦੇ ਸੱਦੇ ਤੇ ਇਸ ਪ੍ਰੋਗਰਾਮ ਤੇ, ਮੇਰਾ ਜ਼ਿੰਦਗੀ ਦੇ ਵਿੱਚ ਮੈਂ ਪਹਿਲੀ ਵਾਰੀ ਇਹ ਪ੍ਰੋਗਰਾਮ ਦੇਖ ਰਿਹਾ, ਕਿਉਂਕਿ ਪ੍ਰੋਗਰਾਮ ਵੀ ਪਹਿਲਾਂ ਹੀ ਹੋ ਰਿਹਾ। ਮੈਨੂੰ ਅੱਜ ਤੱਕ ਚਾਂਸ ਮਿਲਿਆ ਹੀ ਨਹੀਂ, ਕਿਉਂਕਿ ਬਾਹਰ ਫੋਰਨ ਦੇ ਇਹੋ ਜਿਹੇ ਰੁਝੇਵੇਂ ਹੁੰਦੇ, ਜਦੋਂ ਅਸੀਂ ਆਉਂਦੇ ਆ ਹੋਰ ਕੰਮ ਬਹੁਤ ਹੁੰਦੇ ਆ। ਅੱਜ ਮੈਨੂੰ ਇੱਥੇ ਮਨ ਬਹੁਤ ਖੁਸ਼ ਹੋਇਆ। ਮੈਂ ਤਿੰਨ ਚਾਰ ਗੱਲਾਂ ਕਰਨੀਆਂ, ਮਿੰਟ ਤੇ ਨਿੱਕੀ ਲਊਂਗਾ। ਪਹਿਲਾ ਮੇਲਾ ਗਿੱਲ ਸਾਹਿਬ ਜਾਣਦੇ ਅਸੀਂ, ਲੋਹਾਰੇ ਵਾਲਾ ਜਿਹੜਾ ਮੇਲਾ ਹੈ, ਨਜ਼ੀਰ ਹੁਣੀ ਸਾਡੀ ਕਮੇਟੀ ਦੇ ਮੈਂਬਰ ਹੈ, ਮੈਂ ਵੀ ਉਹਦਾ ਮੈਂਬਰ ਹਾਂ ਇੱਕ। ਅਠਾਰਾਂ ਤਰੀਕ ਨੂੰ ਅਸੀਂ ਅਠਾਰਾਂ ਫਰਵਰੀ ਨੂੰ ਕਰਾ ਰਹੇ ਹਾਂ। ਉੱਥੇ ਤੁਹਾਨੂੰ ਕਾਫੀ ਸਾਰਿਆਂ ਨੂੰ ਸੱਦੇ ਆਏ ਹੋਏ ਆ, ਉਹ ਸੱਦੇ 'ਤੇ ਹੀ ਇਨਵਾਈਟ ਕੀਤੇ ਜਾ ਰਹੇ। ਅਸੀਂ ਵੀ ਉਹ ਮੇਲਾ ਲਾਉਣੇ, ਜਿਵੇਂ ਮੇਲਾ ਲਾਉਣਾ ਕੋਈ ਸੌਖਾ ਕੰਮ ਨਹੀਂ ਗਾ, ਤਲਵੰਡੀ ਸਾਹਿਬ ਨੇ ਕਿਹਾ ਬਹੁਤ ਔਖਾ ਕੰਮ ਹੈ, ਪਰ ਲੱਗਦੇ ਰਹਿੰਦੇ ਮੇਲੇ।
ਲਾਲ ਚੰਦ ਯਮਲੇ ਜੱਟ ਦੀ।
ਲਾਲ ਚੰਦ ਯਮਲਾ ਜੱਟ ਦੀ ਯਾਦ ਦੇ ਵਿੱਚ ਅਠਾਰਾਂ ਤਰੀਕ ਨੂੰ ਹੋ ਰਿਹਾ ਸੀ, ਤੇਰਾਂ ਸਾਲਾਂ ਤੋਂ ਕਰਾਉਂਦੇ ਆ ਰਹੇ ਆ। ਮੇਰਾ ਤੁਹਾਡੇ ਨਾਲ ਕੀ ਸੰਪਰਕ ਹੈ? ਮੇਲੇ ਬਾਰੇ ਤਾਂ ਬਹੁਤ ਸੋਹਣਾ ਸਾਰਿਆਂ ਨੇ ਦੱਸ ਦਿੱਤਾ ਹੈ। ਬਾਹਰ ਰਹਿ ਕੇ ਕਿਸੇ ਪੰਜਾਬੀ ਬੋਲੀ ਨਾਲ ਜੁੜਨਾ ਬਹੁਤ ਔਖਾ, ਕਿਉਂਕਿ ਸੋਰਸਸ ਨਹੀਂ ਹੁੰਦੇ ਤੁਹਾਡੇ ਕੋਲ ਕੁਛ ਵੀ। ਦੋ ਹਜ਼ਾਰ ਅੱਠ ਦੇ ਵਿੱਚ ਮੈਂ ਆਇਆ, ਮੈਂ ਬਲਵਿੰਦਰ ਬਾਵਾ ਆ ਕੇ ਮੈਂ ਇੰਟਰਵਿਊਜ਼ ਕੀਤੀਆਂ। ਉਹਨਾਂ ਦੇ ਵਿੱਚ ਬਾਈ ਹਾਕਮ ਬਖਤਰੀ ਦਾ ਨੰਬਰ ਵੀ ਸੀ, ਮੈਂ ਇਹਨਾਂ ਦੇ ਘਰੇ ਜਾ ਕੇ ਇੰਟਰਵਿਊ ਕਰਕੇ ਆਇਆ। ਫਿਰ ਉਹਨਾਂ ਦੇ ਵਿੱਚ ਇੰਦਰਜੀਤ ਹਸਨਪੁਰੀ, ਹਾਕਮ ਬਖਤਰੀ ਆਫ ਕੋਰਸ, ਕੁਲਦੀਪ ਮਾਨਕ, ਸੁਰਿੰਦਰ ਸ਼ਿੰਦਾ ਬਾਈ ਜੀ ਹੋਰੀ ਔਰ ਹੋਰ ਸਨਮੁਖ ਸਿੰਘ ਆਜ਼ਾਦ ਹੋਰੀ, ਚਤਰ ਸਿੰਘ ਪਰਵਾਨਾ ਹੋਰੀ, ਮੈਂ ਬਾਈ ਬੰਦਿਆਂ ਦੀ ਇੰਟਰਵਿਊ ਕੀਤੀ ਸੀ ਉਸ ਸਾਲ ਦੇ ਵਿੱਚ ਆ ਕੇ। ਔਰ ਇੱਥੇ ਮੇਲਾ ਲੱਗਾ ਸੀ, ਦੇਵ ਥਰੀਕਾਂ ਵਾਲੇ ਨੇ ਇਹਨਾਂ ਦੇ ਪਿੰਡ ਹੀ ਮੈਨੂੰ ਸਨਮਾਨਿਤ ਕੀਤਾ ਸੀ, ਉਹਨਾਂ ਦੇ ਕਾਫੀ ਸਾਰੇ ਪਰਿਵਾਰ ਆਏ ਹੋਏ ਸੀਗੇ। ਉਸ ਤੋਂ ਬਾਅਦ ਮੇਰਾ ਚਾਂਸ ਨਹੀਂ ਲੱਗਿਆ, ਫਿਰ ਮੇਰਾ ਚੱਲ ਪਿਆ ਕੰਮ। ਮੈਂ ਗਿਆਰਾਂ ਸਾਲ ਪ੍ਰਦੇਸ਼ ਟਾਈਮ ਪੇਪਰ ਦੇ ਵਿੱਚ ਗਿਆਰਾਂ ਸਾਲ ਤੁਹਾਡੇ ਬਾਰੇ ਹੀ ਲਿਖਿਆ ਹੈ, ਸਾਰੇ ਗਾਇਕਾਂ ਬਾਰੇ, ਇਕੱਲਿਆਂ ਇਕੱਲਿਆਂ ਬਾਰੇ ਖੋਜ ਕਰਕੇ, ਅੱਜ ਵੀ ਚੱਲ ਰਿਹਾ ਉਹ। ਉਸ ਤੋਂ ਬਾਅਦ ਦੋ ਹਜ਼ਾਰ ਪੰਦਰਾਂ ਤੋਂ ਮੈਂ ਪੰਜਾਬੀ ਰੇਡੀਓ ਯੂ ਐਸ ਨਾਲ ਜੁੜਿਆ, ਨੌ ਸਾਲ ਹੋ ਜਾਣੇ ਮਈ ਪਹਿਲੀ ਨੂੰ।
ਉਹ ਵੀ ਤੁਹਾਡਾ ਹੀ ਪ੍ਰੋਗਰਾਮ ਹੈ, ਸਪੈਸ਼ਲਟੀ ਤੁਹਾਡੇ ਪੁਰਾਣੇ ਗੀਤਾਂ ਦੀ। ਅੱਜ ਕੱਲ੍ਹ ਤੱਕ ਮੈਂ ਨਵੇਂ ਮੁੰਡਿਆਂ ਦੇ ਪਲੇ ਨਹੀਂ ਕੀਤੇ, ਨਾ ਮੈਨੂੰ ਉਹਨਾਂ ਦਾ ਚਾਂਸ ਮਿਲਿਆ। ਸੰਦੀਲੇ ਹੋਰਾਂ ਨੂੰ, ਪਾਲੀ ਹੋਰਾਂ ਨੂੰ ਮੈਂ ਪਰਸਨਲੀ ਜਾਣਦਾ, ਤੁਸੀਂ ਪਹਿਲੀ ਵਾਰੀ ਮੈਨੂੰ ਜਾਣ ਲੱਗੇ ਆ। ਸੋ ਇਸ ਤਰ੍ਹਾਂ ਮੇਰਾ ਤੁਹਾਡੇ ਨਾਲ ਅਟੈਚਮੈਂਟ ਬਹੁਤ ਹੈ। ਹੁਣ ਅਗਲੇ ਪ੍ਰੋਗਰਾਮ 'ਤੇ ਜਦੋਂ ਤੁਸੀਂ ਕਰੋਗੇ ਜ਼ਰੂਰ ਆਇਆ ਕਰਾਂਗੇ, ਤਨ ਮਨ ਧਨ ਨਾਲ ਸੇਵਾ ਕਰਾਂਗੇ, ਜਿੱਥੇ ਡਿਊਟੀ ਲਾਓਗੇ ਉੱਥੇ ਖੜਾਂਗੇ। ਅਤੇ ਬਹੁਤ ਹੀ ਖੁਸ਼ੀ, ਸਾਰੀ ਟੀਮ ਤੁਸੀਂ ਵਧਾਈ ਦੇ ਪਾਤਰ ਇਸ ਚੀਜ਼ ਦੇ। ਇਸ ਤਰ੍ਹਾਂ ਰਲ ਮਿਲ ਕੇ ਰਿਹਾ ਜਾਓ, ਜਿਸ ਤਰ੍ਹਾਂ ਕਿਹਾ ਵੀ ਕੋਈ ਸਟਾਰ ਨਾ ਲਾ ਕੇ ਕੋਈ ਵੱਡਾ ਛੋਟਾ ਨਹੀਂ ਗਾ, ਕਿਸੇ ਦਾ ਇੱਕ ਗੀਤ ਵੀ ਚੱਲ ਗਿਆ ਉਹ ਵੀ ਬਹੁਤ ਹੈ, ਕਿਸੇ ਦੇ ਹਜ਼ਾਰਾਂ ਚੱਲੇ ਉਹ ਵੀ ਮਾਣ ਸਤਿਕਾਰ ਵਾਲੀ ਗੱਲ ਹੈ। ਇਹ ਸਾਰੀ ਗੱਲ ਆਪਾਂ ਪੰਜਾਬੀ ਬੋਲੀ ਯੂ ਐਸ ਏ ਕਰ ਰਹੇ, ਪੰਜਾਬੀ ਮਾਂ ਬੋਲੀ ਲਈ ਕਰ ਰਹੇ ਹਾਂ। ਅਤੇ ਜਿਹੜਾ ਅਸੀਂ ਬਾਹਰੋਂ ਬੈਠ ਕੇ ਯੋਗਦਾਨ ਪਾ ਰਹੇ, ਸਾਨੂੰ ਔਖਾ ਹੁੰਦਾ, ਓਨੇ ਸੋਰਸਸ ਨਹੀਂ ਹੁੰਦੇ, ਪਰ ਫਿਰ ਵੀ ਅਸੀਂ ਮੇਲੇ ਕਰਾਉਂਦੇ ਰਹਿੰਦੇ, ਉੱਥੇ ਵੀ ਚੱਲਦੇ ਰਹਿੰਦੇ ਨੇ। ਅਤੇ ਅੱਜ ਵੀ ਹੁਣ ਕੁਦਰਤੀ ਜਿਹੜਾ ਲਾਸਟ ਵਾਲਾ ਪ੍ਰੋਗਰਾਮ ਕਰਕੇ ਸੁਰਿੰਦਰ ਸ਼ਿੰਦੇ ਦਾ ਕੀਤਾ ਸੀਗਾ, ਉਹਦੇ ਬਾਰੇ ਮੈਂ ਕਾਫੀ ਬਾਈ ਜੀ ਉੱਥੇ ਗਏ ਸੀ, ਇਹਨਾਂ ਦੀ ਮੈਂ ਰੇਡੀਓ 'ਤੇ ਇੰਟਰਵਿਊ ਦੋ ਕੀਤੀਆਂ ਸੀ, ਇੱਕ ਤਾਂ ਇਹਨਾਂ ਦੇ ਗੀਤਾਂ ਬਾਰੇ, ਔਰ ਉਦੋਂ ਉੱਥੇ ਸੀ ਸੁਰਿੰਦਰ ਸ਼ਿੰਦਾ ਸਾਹਿਬ ਪੂਰੇ ਹੋ ਗਏ ਸੀਗੇ, ਉਹ ਵੀ ਸਰਤਾਜ ਦੀ ਇਹਨਾਂ ਦੀ ਰੇਡੀਓ 'ਤੇ ਅਸੀਂ ਕਰਵਾਈ। ਗਿੱਲ ਸਾਹਿਬ ਸਾਡੇ ਕੋਲ ਜਾਂਦੇ ਰਹਿੰਦੇ ਉੱਥੇ, ਬਾਕੀ ਗਾਂਹ ਜਰਨੈਲ ਘੁਮਾਣ ਬਾਈ ਜੀ ਆਉਂਦੇ ਰਹਿੰਦੇ। ਕੋਈ ਵੀ ਤੁਸੀਂ ਆਓ, ਮੇਰਾ ਨੰਬਰ ਸਾਰਿਆਂ ਕੋਲੇ ਹੈਗਾ। ਪਹਿਲਾਂ ਮੈਂ ਸੈਨ ਫਰਾਂਸਿਸਕੋ ਏਅਰਪੋਰਟ 'ਤੇ ਤੁਹਾਨੂੰ ਪਿਕਅਪ ਕਰੂੰਗਾ, ਬਾਅਦ 'ਚ ਫਿਰ।